ਹਾਂਜੀ ਹੁਣ ਜੋ ਬਹੁਤ ਵੱਡੀ ਖਬਰ ਆਈ ਹੈ ਸਾਹਮਣੇ ਅਮਰਤਪਾਲ ਨੂੰ ਲੈ ਕੇ ਜੋ ਕਿ ਸਾਡੇ ਸਿੱਖ ਜੱਤੇਬੰਦੀਆਂ ਪੰਜਾਬ ਦੀਆਂ ਸੜਕਾਂ ਤੇ ਉਤਰ ਆਏ ਜਿਹੜੀ ਕਿ ਤੀਜੀ ਵਾਰ ਐਨਐਸ ਲੱਗੀ ਆ ਜਿਹਦੇ ਵਿੱਚ ਡਿਸੀਜਨ ਦਫ਼ਤਰ ਦੇ ਸਾਹਮਣੇ ਜਾ ਕੇ ਇੱਕ ਧਰਨਾ ਲਗਦਾ ਕਿਉਂਕਿ ਲੰਬੇ ਸਮੇਂ ਤੋਂ ਸਾਡੇ ਬੰਦੀ ਸਿੰਘਾਂ ਨੂੰ ਤੇ ਜਿਵੇਂ ਅਮਰਤਪਾਲ ਸਿੰਘ ਤੇ ਜਿਹੜੇ ਉਹਦੇ ਸਾਥੀ ਆ ਉਹਨਾਂ ਤੇ ਤੇ ਜਿਹੜੇ ਕਿ ਐਨਐਸਏ ਲੱਗੇ ਆ ਬੇਕਸੂਰਾਂ ਨੂੰ ਇੱਕ ਬਹੁਤ ਲੰਬੇ ਸਮੇਂ ਤੋਂ ਇਹਨਾਂ ਨੇ ਬੰਦ ਕਰ ਰੱਖਿਆ ਜੇਲ੍ਹ ਦੇ ਵਿੱਚ ਖਾਲਸਤਾਨੀ ਕਹਿੰਦੇ ਕਿ ਐਨਐਸਏ ਲਾ ਕੇ ਜੇਲ੍ਹ ਦੇ ਵਿੱਚ ਰੱਖਿਆ ਤਾਂ ਪਹਿਲੇ ਚੈਨਲ ਤੇ ਬਣੇ ਰੋ ਇੱਕ ਵੀਡੀਓ ਸੁਣਾਉਣ ਜਾ ਰਹੇ ਆ ਜੋ ਕਿ ਬਾਬਾ ਰਾਜਾ ਰਾਜ ਸਿੰਘ ਦੇ ਵੀ ਕੀ ਸਵਾਲ ਆ ਤੇ ਬਾਅਦ ਵਿੱਚ ਕਰਾਂਗੇ ਵਿਚਾਰ ਸਾਂਝੇ ਸੁਣੋ ਵੀਡੀਓ ਡੀਸੀ ਦਫਤਰ ਦੇ ਵਿੱਚ ਆਏ ਹਾਂ ਇਹ ਜੋ ਅੱਜ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ ਬੰਦੀ ਸਿੰਘਾਂ ਦੀ ਰਿਹਾਈ ਦੇ ਲਈ ਤੇ ਐਨਐਸਏ ਰੱਦ ਕਰਨ ਦੇ ਲਈ ਇਸ ਨੂੰ ਕਿਵੇਂ ਦੇਖਦੇ ਆਂ ਦੇਖੋ ਸਰਦਾਰ ਹਕਮਨ ਦਾ ਪੰਜਾਬ ਦੇ ਅਸੀਂ ਇੱਥੋਂ ਦੇ ਨਾਗਰਿਕਾਂ ਰਹਣੇ ਆ ਹਮੇਸ਼ਾ ਹੀ ਪੰਜਾਬ ਸਰਕਾਰਾਂ ਤੇ ਸੈਂਟਰ ਸਰਕਾਰਾਂ ਸਿਖਾਣ ਤੱਕਾ ਕੀਤਾ ਹੁਣ ਵੀ ਤਿੰਨ ਵਾਰੀ ਤੀਜੀ ਵਾਰੀ ਜਿਹੜੇ ਭਾਈ ਅਮਰਪਾਲ ਸਿੰਘ ਤੇ ਐਨਐਸਏ ਲਾਉਣੀ ਜਾਂ ਬੰਦੀ ਸਿੰਘਾਂ ਨੂੰ ਕਈ ਸਾਲਾਂ ਤੋਂ ਮਾੜਾ ਰੱਖਣਾ ਸਿੱਖਾਂ ਨਾਲ ਧੱਕਾ ਸਿੱਖਾਂ ਕਰਕੇ ਸਾਡੇ ਧੱਕਾ ਹੋ ਰਿਹਾ ਸਾਨੂੰ ਇਥੇ ਦੇ ਨਾਗਰਿਕ ਨਹੀਂ ਸਮਝ ਜਾਂਦੇ ਹਨ ਉਹ ਗੁਲਾਮ ਬਣਾ ਕੇ ਰੱਖਿਆ ਹੋਇਆ ਨੇ ਜੇ ਕਾਨੂੰਨ ਦੀ ਉਲੰਘਣਾ ਕਿਹਨੇ ਕੀਤੀ ਹੈ ਕਾਨੂੰਨ ਕਿਹਨੇ ਤੋੜਿਆ ਹੈ ਸੰਵਿਧਾਨ ਕਿਹਨੇ ਤੋੜਿਆ ਅੱਜ ਅੱਜ ਪੰਜਾਬ ਸਰਕਾਰ ਤੇ ਸੈਂਟਰ ਸਰਕਾਰ ਉਹ ਕਾਨੂੰਨ ਦੀ ਉਲੰਘਣਾ ਕਰ ਰਹੀਆਂ ਨੇ ਉਹਨਾਂ ਨੇ ਕਾਨੂੰਨੀਆਂ ਤਾਂ ਜੀਆਂ ਉਡਾਈਆਂ ਨੇ ਸੰਵਿਧਾਨ ਨੂੰ ਤੋੜਿਆ ਸੰਵਿਧਾਨ ਨੇ ਕਹਿੰਦਾ ਵੀ ਤੀਜੀ ਵਾਰ ਐਨਐਸਏ ਲੱਗੇ ਦੋ ਵਾਰੀ ਪੰਜਾਬ ਦੇ ਵਿੱਚ ਕਾਨੂੰਨ ਬਣਿਆ ਇੱਕ ਵਾਰੀ ਪੰਜਾਬ ਤੋਂ ਬਾਹਰ ਸੂਬਿਆਂ ਦਾ ਤੀਜੀ ਵਾਰੀ ਕਿਹੜਾ ਕਾਨੂੰਨ ਆ ਸਰਕਾਰ ਦੱਸੇ ਪੰਜਾਬ ਸਰਕਾਰ ਦਾ ਕਿਹੜੇ ਕਾਨੂੰਨ ਤਹਿਤ ਇਹਨਾਂ ਨੇ ਤੀਜੀ ਵਾਰ ਲਾਈ ਏ ਟੱਕਾ ਟੱਕਾ ਹਮੇਸ਼ਾ ਸਿੱਖਾਂ ਵਾਲੀ ਬੰਦਾ ਆਇਆ ਇਹ ਸਿੱਖ ਸਹਿਣ ਨਹੀਂ ਕਰਨਗੇ ਕੋਈ ਗੱਲ ਨਹੀਂ ਕਿੰਨਾ ਚਿਰ ਲਾ ਲੈਣਗੇ ਲਾ ਲਿਓ ਜਨਾ ਚਰ ਲਾਉਣੀ ਆ 27 ਆ ਰਿਹਾ ਸਾਲਾ ਮਾਰਦਾ ਸਰਕਾਰ ਬਣੂਗੀ ਕੋਈ ਗੱਲ ਨਹੀਂ ਫਿਰ ਕਦੇ ਦਾਦੇ ਦੀਆਂ ਕਦੇ ਪੁੱਤ ਦੇ ਦੀਆਂ ਹੁੰਦੀ ਇਹ ਨੇ ਭਾਈ ਅਮਰਪਾਲ ਸਿੰਘ ਜੀ ਨੂੰ ਮੁੱਖ ਮੰਤਰੀ ਬਣਾਉਂਗੇ ਬਿਲਕੁਲ ਲੋਕ ਚਾਹੁੰਦੇ ਆ ਜਦੋਂ ਐਮਪੀ ਬਣਾਤਾ ਮੁੱਖ ਮੰਤਰੀ ਵੀ ਬਣਾਉਣਗੇ ਜਿਹੜੇ ਸਾਡੇ ਬੰਦੀ ਸਿੰਘ ਨੇ ਭਾਈ ਦਖਤਾਰ ਸਿੰਘ ਖਵਾਰਾ ਬਹੁਤ ਤਾਕਤ ਅਲਟਕ ਸਮਾਜ ਦੇ ਧਾਰਨ ਨੂੰ ਬਕਾਇਦਾ ਲਿਆ ਕੇ ਪੂਰੇ ਚੜ੍ਹਦੀ ਕਲਾ ਦੇ ਨਾਲ ਉੱਥੇ ਬਿਠਾਵਾਂਗੇ ਫਿਰ ਚੜ੍ਹਦੀ ਕਲਾ ਹੋਣੀ ਹੈ ਤੇ ਪਾਸੇ ਹਵਾਰਾ ਜੀ ਤੁਸੀਂ ਗੱਲ ਕੀਤੀ ਕਿਹਾ ਜਾ ਰਿਹਾ ਕਿ ਉਹਨਾਂ ਦੇ ਤੇ 36 ਕੇਸ ਸੀਗੇ ਤੇ 36 ਮਹੀਨੇ ਵਿੱਚੋਂ ਵੀ ਪਾਰੀ ਹੋ ਚੁੱਕੇ ਨੇ ਫਿਰ ਵੀ ਉਹਨਾਂ ਨੂੰ ਬਾਹਰ ਨਾ ਕੱਢਣਾ ਇਹ ਕਿਵੇਂ ਦੇਖਦੇ ਫਿਰ ਹੁਣ ਇਹ ਮੈਨੂੰ ਐਂ ਦੱਸੋ ਵੀ ਸਰਕਾਰ ਦਾ ਹੀ ਧੱਕਾ ਨਾ ਉਹਨਾਂ ਦੀ ਲੰਗੜਾ ਕੌਣ ਕੀਤੀ ਆ ਸਾਨੂੰ ਅੱਤਵਾਦੀ ਕਹਿੰਦੇ ਸਾਨੂੰ ਵੱਖਵਾਦੀ ਕਹਿੰਦੇ ਨੇ ਸਾਨੂੰ ਖਾਦਸਤਾਨੀ ਦੱਸਦੇ ਨੇ ਕਾਨੂੰਨ ਸਰਕਾਰਾਂ ਤੋੜਨੀਆਂ ਨੇ ਸਭਨਾਂ ਦੀ ਲੰਗੜਾ ਸਰਕਾਰ ਤੋੜ ਰਹੀ ਆ ਕਾਨੂੰਨ ਮੁਤਾਬਕ ਜਦੋਂ ਕਿਸੇ ਦੇ ਉੱਤੇ ਕੇਸ ਖਤਮ ਹੋ ਜਾਂਦੇ ਨੇ ਸਜ਼ਾ ਪੂਰੀ ਹੋ ਜਾਂਦੀ ਆ ਉਹਨੂੰ ਇੱਕ ਘੰਟਾ ਨਹੀਂ ਜੇਲ੍ਹ ਤੇ ਰੱਖ ਸਕਦੇ ਸਿੱਖ ਆਉਣ ਦੇ ਨਾਤੇ ਉਹ ਸਾਡੇ ਲੀਡਰ ਨੇ ਉਹ ਸਾਡੇ ਜਥੇਦਾਰ ਸਾਹਿਬ ਨੇ ਉਹ ਇਸ ਕਰਕੇ ਧੱਕਾ ਸਰਗ ਸਾਡੇ ਨਾਲ ਸਰਕਾਰਾਂ ਕਰ ਰਹੀਆਂ ਨੇ ਹੁਣ ਲੋਕ ਵੀ ਦੇਖਣਾ ਭਾਰਤ ਦੇ ਜਿਹੜੇ ਲੋਕ ਨੇ ਜਾਂ ਹੋਰ ਨੇ ਉਹ ਦੱਸਣ ਵੀ ਆਪਾਂ ਹਰੇਕ ਥਾਂ ਸਰਕਾਰ ਦਾ ਵਿਰੋਧ ਕਰੋ ਜਿਹੜੇ ਲੋਕ ਇਥੋਂ ਦੇ ਪਸੰਦੇ ਨੇ ਉਹਨਾਂ ਨਾਲ ਧੱਕਾ ਕਿਉਂ ਹੋ ਰਿਹਾ ਪਰ ਸਿੱਖਾਂ ਅਸੀਂ ਸਿੱਖਾਂ ਤਾਂ ਸਾਡੇ ਨਾਲ ਧੱਕਾ ਹੋ ਰਿਹਾ ਤਾਂ ਹੀ ਸਾਡੇ ਉੱਤੇ ਜ਼ਬਰਦਸਤੀ ਕੀਤੀ ਜਾ ਰਹੀ ਹੈ ਬਾਬਾ ਜੀ ਪਾਈ ਪਲਵੰਤ ਸਿੰਘ ਰਾਜਵਾਨਾ ਜੀ ਨੂੰ ਜ਼ਥੇਦਾਰ ਲਗਾਉਣ ਦੀ ਗੱਲ ਕੀਤੀ ਜਾ ਰਹੀ ਹੈ ਇਸ ਨੂੰ ਕਿਵੇਂ ਦੇਖੋ ਦੇਖੋ ਪੂਰੀ ਕੌਮ ਨੇ ਸਰਬੱਤ ਖਾਲਸੇ ਨੇ ਭਾਈ ਜਗਤਾਰ ਸਿੰਘ ਹਵਾਰਾ ਨੂੰ ਜ਼ਫੀਰ ਲਾਇਆ ਅਸੀਂ ਚਾਹੁੰਦੇ ਹਾਂ ਵੀ ਬਲਵੰਤ ਸਿੰਘ ਰਾਜਵਾਲਾ ਨੂੰ ਵੀ ਜ਼ਫੀਰ ਲਾਇਆ ਜਾਵੇ ਭਾਈ ਜਗਤਾਰ ਸਿੰਘ ਹਵਾਰਾ ਕਾਲ ਤੱਕ ਸਾਡੇ ਜ਼ਫੀਰ ਨੇ ਭਾਈ ਬਲਵੰਤ ਸਿੰਘ ਰਾਜਵਾਲਾ ਸ੍ਰੀ ਤਖਤ ਕੇਸਗੜ੍ਹ ਸਾਹਿਬ ਦੇ ਜ਼ਫੀਰ ਲਾਉਣੇ ਚਾਹੀਦੇ ਨੇ ਤੇ ਹੋਰ ਵੀ ਬੰਦੀ ਸਿੰਘ ਨੇ ਉਹਨਾਂ ਨੂੰ ਦਮਦਮਾ ਸਾਹਿਬ ਦਾ ਜ਼ਫੀਰ ਲਾਉਣਾ ਚਾਹੀਦਾ ਲਾਉਣੇ ਚਾਹੀਦੇ ਕਦੋਂ ਪਰ ਇਹ ਪੋਲਟਿਕਸ ਖੇਲੀ ਜਾ ਰਹੀ ਹੈ ਵੀ ਤਖਤਦਾਨੀ ਜਸੇਦਾਰ ਉਹਨਾਂ ਨੂੰ ਦਮਦਮਾ ਸਾਹਿਬ ਦਾ ਜਾਂ ਅਸੀਂ ਤਖਤਕੇਸਗਰ ਸਾਹਿਬ ਦਾ ਜਸੇਦਾਰ ਨਾਉਣ ਅਸੀਂ ਖੁਸ਼ੀ ਮਹਿਸੂਸ ਕਰਾਂਗੇ ਅੱਜ ਜੇ ਇੱਕ ਰਮੰਗ ਪੱਤਰ ਦਿੱਤਾ ਤੁਸੀਂ ਇਸ ਤੋਂ ਬਾਅਦ ਜੇਕਰ ਕੋਈ ਕਾਰਵਾਈ ਨਹੀਂ ਹੁੰਦੀ ਤਾਂ ਅਗਲੇ ਅਗਲਾ ਕਦਮ ਕੀ ਹੋਊਗਾ ਚੱਲੀ ਜਾਂਦਾ ਚੱਲੀ ਜਾਣਾ ਇਹ 2000 ਤੱਕ ਸੰਘਰਸ਼ ਇਸੇ ਤਰ੍ਹਾਂ ਚੱਲੀ ਜਾਣਾ ਜੇ ਨਹੀਂ ਕੱਢਣਗੇ ਬਾਹਰ ਫਿਰ ਕੋਈ ਨਾ 2000 ਇਲੈਕਸ਼ਨ ਆ ਤਾਰ ਰਹੀਆਂ ਹਨਾ ਸਿੱਖਣੇ ਆਪਦੀ ਵੋਟ ਦਾ ਇਸਤੇਮਾਲ ਸਹੀ ਜਗ੍ਹਾ ਕਰਨਾ ਹੁਣ ਵੀ ਕੀਤਾ ਪਹਿਲਾਂ ਵੀ ਬਾਰੇ ਉਹਨਾਂ ਨੂੰ ਅਮਰਤਪਾਲ ਹਾਂਜੀ ਇਹ ਸਾਡੇ ਪੰਜਾਬ ਦੇ ਲੋਕ ਹੈ ਇਹ ਬਾਬਾ ਰਾਇਆ ਰਾਜ ਸਿੰਘ ਸੀ ਕਿਉਂਕਿ ਇਹ ਬਹੁਤ ਲੰਬੇ ਸਮੇਂ ਤੋਂ ਬੰਦੀ ਸਿੰਘਾਂ ਦੀ ਰਿਆਇਤ ਤੇ ਇੱਕ ਮੋਰਚਾ ਰੱਖਿਆ ਜਾਂਦਾ ਤੇ ਪਰ ਇਹ ਸਰਕਾਰਾਂ ਇੱਕ ਗੁਲਾਮ ਬਣਾ ਕੇ ਰੱਖਿਆ ਜਾਂਦਾ ਸਾਡੇ ਬੰਦੀ ਸਿੰਘਾਂ ਜੇ ਗੱਲ ਕਰੀਏ ਹੁਣ ਭਾਈ ਜਿਹੜਾ ਜਗਤਾਰ ਹਵਾਰਾ ਉਹ 36 ਕੇਸ ਸੀ 36 ਕੇਸਾਂ ਵਿੱਚੋਂ ਬਰੀਆ ਪਰ ਇਹ ਪੰਜਾਬ ਸਰਕਾਰ ਨੇ ਹਲੇ ਤੱਕ ਉਹਨੂੰ ਬਾਹਰ ਨਹੀਂ ਕੱਢਿਆ ਜੇ ਗੱਲ ਕਰੀਏ ਭਲਵੰਤ ਸਿੰਘ ਰਾਜੋਆਣ ਤਾਂ ਉਹ ਵੀ ਇਹ ਕੇਸਾਂ 'ਚੋਂ ਬਰੀਆ ਤੇ ਪਰ ਇਹ ਸਰਕਾਰਾਂ ਨੇ ਉਹਨਾਂ ਨੂੰ ਬਾਹਰ ਨਹੀਂ ਕੱਢਿਆ ਜੇ ਗੱਲ ਕਰੀਏ ਹੁਣ ਅਮਰਤਪਾਲ ਸਿੰਘ ਦੀ ਜਿਹੜੀ ਤੀਜੀ ਵਾਰ ਐਨਐਸਏ ਲੱਗੀ ਆ ਇੱਕ ਬੇਕਸੂਰ ਇੱਕ ਐਨਐਸਏ ਲਾ ਕੇ ਇਹਨਾਂ ਨੂੰ ਖਾਲਸਤਾਨੀ ਕਹਿ ਕੇ ਜੇਲ੍ਹ ਦੇ ਵਿੱਚ ਰੱਖਿਆ ਜਾਂਦਾ ਜਿਹੜੇ ਉਹਨਾਂ ਦੇ ਸਾਥੀ ਆ ਤੇ ਜੋ ਅਮਰਤਪਾਲ ਸਿੰਘ ਇਹ ਪੰਜਾਬ ਸਰਕਾਰ ਇੱਕ ਚਾਹ ਸੈਂਟਰਲ ਸਰਕਾਰ ਚਾਹ ਪੰਜਾਬ ਹਰ ਵਾਰ ਹਰ ਵਾਰ ਸਾਡੇ ਸਿੱਖਾਂ ਨਾਲ ਤੱਕਾ ਹੀ ਕਰਦੀ ਆਈ ਆ ਕਿਉਂਕਿ ਜੇ ਗੱਲ ਕਰੀਏ ਹੁਣ 2027 ਦੇ ਵਿੱਚ ਇੱਕ ਲਹਿਰ ਬਣੀ ਹੋਈ ਆ ਅਮਰਤਪਾਲ ਸਿੰਘ ਨੂੰ ਬਾਹਰ ਲਿਆਉਣਾ ਹਰ ਹਾਸ ਤੇ ਵਿੱਚ 2027 ਚ ਅਮਰਤਪਾਲ ਦੀ ਪਾਰਟੀ ਬਣ ਜਾ ਰਹੀ ਆ ਜਿਹਦੇ ਵਿੱਚ ਸਾਡੇ ਪੰਜਾਬ ਦੇ ਸਿੱਖ ਜਥੇਬੰਦੀਆਂ ਜਿਨ੍ਹਾਂ ਨੂੰ ਕਿ ਭਾਈ ਇੰਤਿਆਰ ਸੀ ਵੀ ਅਮਰਤਪਾਲ ਕਦੋਂ ਬਾਹਰ ਆਊਗਾ ਬਹੁਤ ਜਲਦ ਬਾਹਰ ਆਉਣ ਜਾ ਰਿਹਾ ਜਿਹਦੇ ਵਿੱਚ ਸਾਡੇ ਜਿਹੜਾ ਕਿ ਹੁਣ ਗੱਲ ਕਰੀਏ ਸੀਐਮ ਭਵੰਤਮਾਨ ਦੇ ਹੋਸ਼ ਛੋਡੇ ਪਏ ਆ ਸੁਣ ਕੇ ਕਿਉਂਕਿ ਜਿਵੇਂ ਕੱਲ ਦਾ ਸਾਡੇ ਇਹ ਪੰਜਾਬ ਦੇ ਵਿੱਚ ਸਾਡੇ ਲੋਕ ਸੜਕਾਂ ਤੇ ਉਤਰਿਆ ਕਿਉਂਕਿ ਇੱਕ ਲਹਿਰ ਬਣ ਗਈ ਵੀ ਬਹੁਤ ਲੰਬੇ ਸਮੇਂ ਤੋਂ ਜੇ ਗੱਲ ਕਰੀਏ 25 ਸਾਲ ਕਾਂਗਰਸ ਤੇ ਅਕਾਲੀ ਕਾਂਗਰਸ ਤੇ ਅਕਾਲੀ ਚਿਤ ਤੇ ਆਏ ਤੀਜੀ ਵਾਰ ਨਵੀਂ ਪਾਰਟੀ ਚੁਣੀ ਸੀ ਲੋਕਾਂ ਨੇ ਜਿਹੜੇ ਕਿ ਆਮ ਆਦਮੀ ਪਾਰਟੀ ਇਹਨਾਂ ਨੇ ਚਿੱਟੇ ਦਾ ਮੁੱਦਾ ਰੱਖ ਕੇ ਸਰਕਾਰ ਬਣਾਈ ਸੀ ਜਿਵੇਂ ਕਿ ਇਹ ਕਹਿੰਦੇ ਆ ਵੀ ਅਸੀਂ ਪੰਜਾਬ ਦੇ ਵਿੱਚੋਂ ਚਿੱਟਾ ਮੁਕਤ ਕਰ ਦਾਂਗੇ ਬੰਦ ਕਰ ਦਾਂਗੇ ਚਿੱਟਾ ਜੋ ਵੀ ਨਸ਼ਾ ਤਾਂ ਇਹਨਾਂ ਨੇ ਚਿੱਟੇ ਦਾ ਮੁੱਦਾ ਰੱਖ ਕੇ ਸਰਕਾਰ ਬਣਾਈ ਸੀ ਇਹਨਾਂ ਨੂੰ ਪਤਾ ਸੀ ਵੀ ਲੋਕ ਨਸ਼ੇ ਨਾਲ ਜੂੜ ਰਹੇ ਆ ਪਰ ਬਣਦਾ ਹੁੰਦਾ ਕੀ ਆ ਇਨਾਂ ਨੂੰ ਪੌਣੇ 2 ਸਾਲ ਹੋ ਗਏ ਤਿੰਨ ਸਾਲ ਹੋਇਆ ਜੀ ਨੂੰ ਸਰਕਾਰ ਤੇ ਪਰ ਇਹਨਾਂ ਨੇ ਜਿਹੜੀ ਹੁਣ ਇਹਨੋਂ ਪਤਾ ਵੀ ਸਾਡੀ ਸਰਕਾਰ ਜਾਂ ਰਹੀ ਆ ਤਾਂ ਇੱਕ ਜਿਹੜੀ ਹੁਣ ਮਹੀਨ ਚੱਕੀ ਆ ਹਰ ਨਸ਼ੇ ਤਸਕਰ ਹਰ ਨਸ਼ੇ ਤਸਕਰ ਦਾ ਘਟਾਇਆ ਜਾਂਦਾ ਤੇ ਵੱਡੇ ਵੱਡੇ ਅਫਸਰ ਫੜੇ ਜਾਂਦੇ ਇੱਕ ਜਿਹੜਾ ਹੁਣ ਸਕੰਜਾ ਕਸਿਆ ਇੱਕ ਕਹਿੰਦਾ ਮਤਲਬ ਲਹਿਰ ਚਲਾਈ ਇੱਕ ਪੰਜਾਬ ਦੇ ਵਿੱਚ ਜੋ ਕਿ ਜੁੱਧ ਨਸ਼ਾ ਵਿਰੋਧ ਪਰ ਇਹ ਪਹਿਲੀ ਚਲਾਈ ਹੁੰਦੇ ਜਿਹੜੇ ਸਾਡੇ ਨੌਜਵਾਨ ਚਿੱਟੇ ਨਾਲ ਮਰੇ ਆ ਇੰਨੀਆਂ ਮਾਵਾਂ ਦੇ ਪੁੱਤ ਤੇ ਕਿੰਨੇ ਘਰ ਉਜੜੇ ਆ ਤਾਂ ਇਹ ਮਰਦੇ ਨਹੀਂ ਸੀ ਅੱਜ ਜੇ ਪਹਿਲਾਂ ਇਹ ਲਹਿਰ ਉੱਠੀ ਹੁੰਦੀ ਜਿਹੜੀ ਇਹ ਮਹੀਮ ਹੁਣ ਚੱਕੀਆ ਵਿਹਾਰ ਨਸ਼ਾ ਤਸਕਰ ਦਾ ਜਿਹੜੇ ਘਟਾ ਆਇਆ ਜਾਊ ਉਸ ਕੰਝੇ ਕਸੇ ਹੋਇਆ ਜਿਵੇਂ ਪੰਜਾਬ ਪੁਲਿਸ ਵਾਲੀ ਅਮਨਦੀਪ कौर ਇਹਦੇ ਤੇ ਵੀ ਇੱਕ ਬਹੁਤ ਵੱਡੀ ਕਾਰ ਹੋਈ ਹੈ ਕਾਰਵਾਈ ਹੋਈ ਆ ਜਿਹਦੇ ਵਿੱਚ ਕਿ ਵਿਜੀਲੈਂਸ ਨੇ ਕੱਲ ਇੱਕ ਛਾਪਾ ਮਾਰਿਆ ਸੀ ਜਿਹਦੇ ਵਿੱਚ ਇਹਦੀ ਸਰੀ ਸਾਰੀ ਪ੍ਰਾਪਰਟੀ ਉਹ ਜ਼ਬਤ ਕੀਤੀ ਗਈ ਆ ਤੇ ਹੋਰ ਵੀ ਵੱਡੇ ਵੱਡੇ ਖੁਲਾਸੇ ਹੋਏ ਤਾਂ ਗੱਲ ਹੁਣ ਇੰਨੀ ਕਾ ਬਈ ਜਿਵੇਂ ਸਾਡੇ ਪੰਜਾਬ ਦੇ ਵਿੱਚ ਜਿਹੜੇ ਸਿੱਖਾਂ ਨਾਲ ਬਹੁਤ ਵੱਡਾ ਤੱਕਾ ਹੋ ਰਿਹਾ ਜੇ ਗੱਲ ਕਰੀਏ ਅਮਰਤਪਾਲ ਨੂੰ ਲੈ ਕੇ ਸਾਡੇ ਪੰਜਾਬ ਦੇ ਲੋਕ ਸੜਕਾਂ ਤੇ ਉੱtre ਆ ਜਿਹਦੇ ਵਿੱਚ 2027 ਦੇ ਵਿੱਚ ਅਮਰਤਪਾਲ ਦੀ ਪਾਰਟੀ ਬਣਨ ਜਾ ਰਹੀ ਆ ਤੇ ਹੁਣ ਇਹ ਗੱਲ ਸੁਣ ਕੇ ਪਹਿਲਾ ਗੱਲ ਕਹਦੀ ਆਪਾਂ ਸੀਐਮ ਭਵੰਤਮਨ ਦੇ ਹੋਸ਼ ਛੁੱਡੇ ਆ ਇਸ ਕਰਕੇ ਸਾਡੇ ਜੋ ਸਿੱਖ ਜਿੰਨੇ ਵੀ ਆ ਜੇਲਾਂ ਦੇ ਵਿੱਚ ਬੰਦ ਕਰਿਓ ਇਸ ਕਰਕੇ ਉਹਨਾਂ ਨੂੰ ਭਰੀ ਨਹੀਂ ਕਰਨ ਦਿੱਤਾ ਬਾਹਰ ਨਹੀਂ ਆਉਣ ਦਿੱਤਾ ਯਾਰ ਆ ਇਹਨਾਂ ਨੇ ਇਹ ਕਿਹਾ ਵੀ ਅਸੀਂ ਸੀਐਮ ਭਵੰਤਮਨ ਮੇਰੀ ਸਰਕਾਰ ਚ ਅਮਰਤਪਾਲ ਬਾਹਰ ਨਹੀਂ ਆਸਣਾ ਕਿਉਂਕਿ ਇਹ ਬਹੁਤ ਵੱਡਾ ਇੱਕ ਤੱਕਾ ਸਿੱਖਾਂ ਨਾਲ ਜਿਵੇਂ ਬਾਬਾ ਰਾਏ ਰਾਜ ਸਿੰਘ ਦਾ ਕਹਿਣਾ ਵੀ ਕਿੰਨਾ ਕਚਰਾ ਹੁਣ ਤੁਸੀਂ ਇਹ ਸਾਡੇਆਂ ਧੱਕੇ ਕਰੋਗੇ 2027 ਦੇ ਵਿੱਚ ਜਿਹੜੀ ਹੁਣ ਨਵੀਂ ਪਾਰਟੀ ਹਰ ਹੱਥ ਚ ਬਣ ਜਾ ਰਹੀ ਆ ਅਮਰਤਪਾਲ ਸਿੰਘ ਨੂੰ ਜਿਹੜਾ ਕੀ ਸਾਡੇ ਪੰਜਾਬ ਦੇ ਲੋਕਾਂ ਨੇ ਇੱਕ ਚੁਣਿਆ ਜੋ ਕਿ ਬਈ ਜਿੱਤੇ ਹੋਏ ਨੁਮਾਇੰਦੇ ਆ ਲੋਕਾਂ ਦੇ ਤੇ ਪਰ ਹੁਣ ਫਿਰ ਤੋਂ ਅਮਰਤਪਾਲ ਦੀ ਪਾਰਟੀ ਬਣ ਜਾ ਰਹੀ ਆ ਫਿਰ ਤੋਂ ਆਪਾਂ ਇੱਕ ਅਪੀਲ ਕਰਦੀ ਆ ਆਪਣੇ ਪੰਜਾਬੀ ਭੈਣ ਭਰਾਵਾਂ ਨੂੰ ਪੰਜਾਬ ਦੇ ਪ੍ਰਤੀ ਆਪਣਾ ਚੈਨਲ ਆ ਪੰਜਾਬ ਦੇ ਪ੍ਰਤੀ ਗੱਲਬਾਤ ਕਰਦੇ ਆਂ ਜਿੰਤੋਂ ਤੱਕ ਵੀਡੀਓ ਜਾਂਦੀ ਹੈ ਸ਼ੇਅਰ ਕਰਿਆ ਕਰੋ ਜੀ ਚੈਨਲ ਨੂੰ ਸਬਸਕ੍ਰਾਈਬ ਕਰਦਾ ਕਰੋ ਤਾਂ ਕਿ ਆਪਣਾ ਨੋਟੀਫਿਕੇਸ਼ਨ ਬੰਨ ਰਵੇ ਮਿਲਦਾ ਹੈ ਕਲੂ ਨਮੇ ਟੋਕ ਤੇ ਧੰਨਵਾਦ